ਹੋਰ ਗੁਰੂ ਜੀ, ਠੀਕ ਠਾਕ ਹੋ?
ਠੀਕ ਠਾਕ।
ਬਹੁਤ ਵਧੀਆ।
ਵਧੀਆ ਵਧੀਆ।
ਫਿਰ ਅੱਜ ਕੀ ਬਣਾਉਣ ਲੱਗੇ ਹੋ?
ਅੱਜ ਮਿਕਸ ਸਬਜ਼ੀ ਬਣਾਉਣ ਲੱਗਾ ਜੀ, ਆਲੂ ਮਟਰ ਗੋਭੀ।
ਤੇ ਅੱਛਾ, ਤੇ ਗਾਜਰ।
ਗਾਜਰ।
ਅੱਛਾ, ਕਰੀਏ ਫਿਰ ਸ਼ੁਰੂ?
ਹਾਂਜੀ।
ਚਲੋ ਜੀ, ਕਰੋ ਫਿਰ ਸ਼ੁਰੂ।
ਆਹ ਅਸੀਂ ਕੱਟ ਕੇ ਰੱਖੀ ਹੋਈ ਹੈ ਆਲੂ, ਗੋਭੀ, ਮਟਰ ਔਰ ਗਾਜਰ।
ਠੀਕ ਠੀਕ ਹੈ। ਹੂੰ ਹੂੰ। ਅੱਛਾ, ਇਹ ਪਹਿਲੇ ਕੱਟ ਕੇ ਰੱਖੀ ਹੋਈ ਹੈ।
ਇਹ ਪਹਿਲੇ ਕੱਟ ਕੇ ਰੱਖੀ ਹੋਈ ਹੈ।
ਠੀਕ ਹੈ।
ਇਹਦੇ ਵਿੱਚ ਪਿਆਜ਼ ਪੇਸਟ ਹੈ, ਲਸਣ ਔਰ ਅਦਰਕ ਪੇਸਟ।
ਹਾਂਜੀ। ਇਹ ਦੋਨੋਂ ਜਿਹੜੇ ਆਪਾਂ ਗ੍ਰਾਈਂਡ ਕੀਤੇ ਹੋਏ ਆ।
ਗ੍ਰਾਈਂਡ ਕੀਤੇ ਹੋਏ ਆ, ਟਮਾਟਰ ਪੇਸਟ ਗ੍ਰਾਈਂਡ ਕੀਤਾ ਹੋਇਆ, ਹਰਾ ਧਨੀਆ ਕੱਟਿਆ ਹੋਇਆ, ਕਸੂਰੀ ਮੇਥੀ ਔਰ ਸਰ੍ਹੋਂ ਦਾ ਤੇਲ।
ਠੀਕ ਹੈ। ਹੂੰ ਹੂੰ ਹੂੰ। ਹਾਂਜੀ। ਠੀਕ ਹੈ, ਤੇ ਕਰੋ ਫਿਰ ਸ਼ੁਰੂ।
ਹਾਂ, ਪਹਿਲਾਂ ਅਸੀਂ ਗੈਸ ਜਲਾਵਾਂਗੇ, ਕੜਾਹੀ ਰੱਖਾਂਗੇ,
ਹਾਂਜੀ। ਹਾਂਜੀ।
Normal gas.
Okay.
ਕੜਾਹੀ ਸਾਡੀ ਸੁੱਕ ਗਈ ਹੈ, ਹੁਣ ਆਪਾਂ ਤੇਲ ਪਾਵਾਂਗੇ ਇਹਦੇ 'ਚ 2-3 ਚਮਚ।
ਠੀਕ ਹੈ।
ਆ ਤੇਲ ਗਰਮ ਹੋਣ ਲੱਗਾ, ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਜੀਰਾ।
ਅੱਛਾ। ਮਤਲਬ ਗੈਸ ਆਪਾਂ ਨੋਰਮਲ ਹੀ ਰੱਖਣੀ ਹੈ।
ਹਾਂਜੀ।
ਅਤੇ ਇਹ ਜਿਹੜਾ ਹੈਗਾ ਇਸ ਟਾਈਮ ਸਾਡਾ ਤੇਲ ਗਰਮ ਹੋ ਰਿਹਾ ਤੜਕੇ ਵਾਸਤੇ।
ਹਾਂ, ਗੈਸ ਥੋੜ੍ਹੀ ਤੇਜ਼ ਕਰ ਦਿੰਦੇ ਹਾਂ, ਕਿਉਂਕਿ ਜਲਦੀ ਤੇਲ ਗਰਮ ਹੋ ਜਾਏਗਾ।
ਹਾਂਜੀ। ਹਾਂਜੀ।
ਤੇਲ ਸਾਡਾ ਗਰਮ ਹੋ ਗਿਆ, ਹੁਣ ਅਸੀਂ 1 ਚਮਚ ਪਾਵਾਂਗੇ ਜੀਰਾ।
ਹਾਂਜੀ। ਅੱਛਾ ਜੀ।
ਇਹਨੂੰ ਹਿਲਾਵਾਂਗੇ
ਅੱਛਾ ਜੀ।
ਹੌਲੀ ਹੌਲੀ।
ਹੂੰ ਹੂੰ।
ਮਤਲਬ ਇਹ ਜਿਹੜੀ ਸਬਜ਼ੀ ਆਪਾਂ ਬਣਾਉਂਦੇ ਪਏ ਹਾਂ, ਇਹ ਬਣਨ 'ਚ ਲਗਭਗ ਸਾਨੂੰ ਕਿੰਨਾ ਕੁ ਟਾਈਮ ਲੱਗੂਗਾ?
ਇਹਨੂੰ 40 ਮਿੰਟ ਲੱਗੂਗੇ ਜੀ।
ਅੱਛਾ, ਅਗਰ ਆਪਾਂ ਕੁੱਕਰ 'ਚ ਬਣਾਉਂਦੇ ਹਾਂ ਤਾਂ ਵੀ ਸਾਨੂੰ 40 ਲੱਗੂਗੇ?
ਤਾਂ ਸਾਨੂੰ 15 ਮਿੰਟ ਲੱਗਣੇ।
ਅੱਛਾ ਜੀ। ਅਗਰ ਆਪਾਂ ਮਤਲਬ ਇੱਦਾਂ ਖੁੱਲ੍ਹੇ ਭਾਂਡੇ 'ਚ ਬਣਾਈਏ ਤਾਂ ਥੋੜ੍ਹਾ ਜ਼ਿਆਦਾ ਟਾਈਮ ਲੱਗਣਾ, ਇਸ ਕਰਕੇ ਟਾਈਮ ਬਚਾਉਣ ਲਈ ਆਪਾਂ ਕੁੱਕਰ ਦਾ ਯੂਜ਼ ਕਰਾਂਗੇ ਅੱਜ, ਹੈ ਨਾ?
ਹਾਂ, ਹਾਂਜੀ ਹਾਂਜੀ। ਆਹ ਜੀਰਾ ਸਾਡਾ ਭੁੱਜ ਗਿਆ, ਹੁਣ ਪਾਵਾਂਗੇ ਆਪਾਂ।
ਮਤਲਬ ਬੇਸਿਕਲੀ ਆਪਾਂ ਹੁਣ ਇਸ ਟਾਈਮ ਤੜਕਾ ਲਾਉਂਦੇ ਪਏ ਹਾਂ, ਹੈ ਨਾ?
ਹਾਂਜੀ, ਆਹ ਪਿਆਜ਼ ਦਾ ਪੇਸਟ ਜੋ ਬਣਾਇਆ ਹੈ, ਗ੍ਰਾਈਂਡ ਕੀਤਾ ਹੈ।
ਅੱਛਾ ਜੀ। ਅੱਛਾ, ਗ੍ਰਾਈਂਡ ਕੀਤੇ ਹੋਏ ਪਿਆਜ਼ ਦਾ ਪੇਸਟ ਪਾ ਤਾ।
ਹਾਂ, ਇਹਨੂੰ ਹਿਲਾਵਾਂਗੇ ਥੋੜ੍ਹਾ ਥੋੜ੍ਹਾ।
ਹਾਂਜੀ।
ਆਹ ਥੋੜ੍ਹਾ ਹੋ ਗਿਆ, ਹੁਣ ਅਸੀਂ ਪਾਵਾਂਗੇ ਲਸਣ ਅਤੇ ਅਦਰਕ ਦਾ ਪੇਸਟ।
ਅੱਛਾ ਜੀ।
ਇਹ ਵੀ ਗ੍ਰਾਈਂਡ ਕੀਤਾ ਹੈ।
ਅੱਛਾ, ਪਹਿਲੇ ਪਾਇਆ ਪਿਆਜ਼ ਦਾ ਪੇਸਟ ਗ੍ਰਾਈਂਡ ਕੀਤਾ ਹੋਇਆ, ਫਿਰ ਪਾਇਆ ਲਸਣ ਦਾ ਪੇਸਟ, ਲਸਣ ਅਤੇ ਅਦਰਕ ਦਾ ਪੇਸਟ ਗ੍ਰਾਈਂਡ ਕੀਤਾ ਹੋਇਆ।
ਲਸਣ। ਹਾਂਜੀ
ਇਹ ਬੇਸਿਕਲੀ ਸਾਡਾ ਤੜਕਾ ਤਿਆਰ ਹੋ ਰਿਹਾ।
ਹਾਂਜੀ। ਗੈਸ ਜਿਹੜੀ ਨੋਰਮਲ 'ਤੇ ਰੱਖਣੀ,
ਅੱਛਾ ਜੀ।
ਜੇ ਜ਼ਿਆਦਾ ਤੇਜ਼ ਕਰਾਂਗੇ ਫਿਰ ਸਾਡਾ ਤੜਕਾ ਜਿਹੜਾ ਕੜਾਹੀ ਦੇ ਨਾਲ ਲੱਗੂਗਾ।
ਅੱਛਾ ਜੀ।
ਇਸ ਕਰਕੇ ਅਸੀਂ ਨੋਰਮਲ ਗੈਸ ਰੱਖ ਕੇ ਤੜਕਾ ਭੁੰਨਣਾ।
ਅੱਛਾ ਜੀ। ਵੈਸੇ ਦੇਖਿਆ ਜਾਵੇ ਕੜਾਹ ਵਰਗਾ ਲੱਗਦਾ ਪਿਆ ਦੇਖਣ ਤੇ। ਅੱਜ ਸਾਰੇ ਉਹ ਗ੍ਰਾਈਂਡ ਕਰ ਲਏ ਨਾ ਆਪਾਂ। ਜਿੱਦਾਂ ਪਿਛਲੀ ਡਿਸ਼ ਸੀਗੀ, ਉਹਦੇ ਵਿੱਚ ਪਿਆਜ਼ ਆਪਾਂ ਇੱਦਾਂ ਹੀ ਕੱਟ ਕੇ ਪਾਇਆ ਸੀ। ਇਹਦੇ ਵਿੱਚ ਆਪਾਂ ਸਾਰਾ ਕੁਝ ਕੀ ਕਰਤਾ, ਗ੍ਰਾਈਂਡ ਕਰਕੇ ਪਾ ਲਿਆ।
ਆਹ ਹੁਣ ਗ੍ਰਾਈਂਡ ਕੀਤਾ ਹੈ ਟਮਾਟਰ,
ਅੱਛਾ ਜੀ।
ਇਹਨੂੰ ਹਲਕਾ ਹਲਕਾ ਹਿਲਾਵਾਂਗੇ।
ਅੱਛਾ ਜੀ। ਇਹਨੂੰ ਹੁਣ ਆਪਾਂ ਕਿੰਨੀ ਕੁ ਦੇਰ ਤੱਕ ਇੱਦਾਂ ਰੱਖਣਾ, ਹਿਲਾਉਂਦੇ ਰਹਿਣਾ?
ਇਹਨੂੰ ਮੈਂ 5 ਮਿੰਟ ਹਿਲਾਓ, ਤੜਕਾ ਸਾਡਾ ਭੁੱਜ ਜਾਏਗਾ।
ਅੱਛਾ। ਅੱਛਾ ਜੀ।
ਹੁਣ ਅਸੀਂ ਪਾਵਾਂਗੇ ਇਹਦੇ 'ਚ
ਹੁਣ ਮੇਨ ਆਪਾਂ ਮਸਾਲੇ ਪਾਵਾਂਗੇ।
1 ਚਮਚ ਨਮਕ,
1 ਚਮਚ, 1.5 ਚਮਚ ਨਮਕ।
ਔਰ 1.5 ਚਮਚ ਕਸ਼ਮੀਰੀ ਮਿਰਚ, ਦੇਗੀ ਮਿਰਚ ਜਿਹਨੂੰ ਕਹਿੰਦੇ।
ਅੱਛਾ, ਲਾਲ ਮਿਰਚ।
1.5 ਚਮਚ ਆਪਣਾ ਆ ਗਿਆ ਹਲਦੀ।
ਹਲਦੀ, ਅੱਛਾ ਜੀ।
1.5 ਚਮਚ ਹੀ ਆ ਗਿਆ ਪੀਸਿਆ ਮਸਾਲਾ,
ਅੱਛਾ ਜੀ, ਗਰਮ ਮਸਾਲਾ।
ਗਰਮ ਮਸਾਲਾ।
ਠੀਕ ਹੈ, ਨਮਕ 1.5 ਚਮਚ, ਮਿਰਚ ਜਿਹੜੀ ਲਾਲ ਦੇਗੀ ਮਿਰਚ ਉਹ ਵੀ 1.5 ਚਮਚ, 1.5 ਚਮਚ ਹਲਦੀ ਅਤੇ ਹੋਰ ਕੀ ਆਪਾਂ ਪਾਇਆ? ਮਸਾਲਾ। ਮਸਾਲਾ ਕਿੰਨਾ ਪਾਇਆ ਆਪਣਾ ਗਰਮ ਮਸਾਲਾ?
1.5 ਚਮਚ।
1.5 ਚਮਚ ਹੀ ਮਸਾਲਾ। ਤਾਂ ਦੇਖਿਆ ਜਾਵੇ ਤਾਂ ਇਹਦਾ ਰੰਗ ਕਾਫੀ ਵਧੀਆ ਆ ਗਿਆ ਹੁਣ।
ਆਹ ਸਾਡਾ ਤੜਕਾ ਤਿਆਰ ਹੋ ਗਿਆ।
ਮਤਲਬ ਸਾਡਾ ਤੜਕਾ ਤਿਆਰ ਹੈ।
ਚਲੋ ਜੀ, ਇਹ ਤੜਕਾ ਸਾਡਾ ਭੁੱਜ ਗਿਆ। ਹੁਣ ਇਹਦੇ 'ਚ ਪਾਵਾਂਗੇ ਅਸੀਂ ਜੋ ਕੱਟੀ ਹੋਈ ਸਬਜ਼ੀ,
ਅੱਛਾ ਜੀ।
ਇਹਨੂੰ ਹਿਲਾਵਾਂਗੇ।
ਅੱਛਾ ਜੀ। ਮਤਲਬ ਚੰਗੀ ਤਰ੍ਹਾਂ ਨਾ ਇਹਨੂੰ ਹਿਲਾਉਣਾ ਤਾਂ ਕਿ ਇਹ ਤੜਕਾ ਸਾਰਾ ਮਿਕਸ ਹੋ ਜਾਵੇ।
ਹਿਲਾ,
ਬੇਸਿਕਲੀ ਕੁਛ ਨਹੀਂ ਕੀਤਾ ਆਪਾਂ, ਮੇਨ ਆਪਾਂ ਤੜਕਾ ਲਾਇਆ, ਤੜਕੇ ਦੇ ਵਿੱਚ ਇਹ ਜਿਹੜੀ ਹੈਗੀ ਆ ਕੱਟੀ ਹੋਈ ਸਬਜ਼ੀਆਂ ਪਾ ਤੀਆਂ।
ਪਾਤੀਆਂ ਮਿਕਸ।
ਹਾਂਜੀ, ਮਤਲਬ ਸਿੰਪਲ ਪ੍ਰੋਸੈਸ ਹੈ, ਕੋਈ ਜ਼ਿਆਦਾ ਹਾਈ ਫਾਈ ਨਹੀਂ ਹੈਗਾ, ਨੋਰਮਲ ਚੀਜ਼ ਹੀ ਹੈ।
ਆ ਪੂਰੀ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਹੁਣ ਅਸੀਂ ਇਹਨੂੰ ਕੁੱਕਰ 'ਚ ਪਾਵਾਂਗੇ।
ਅੱਛਾ ਜੀ।
ਹਾਂਜੀ,
ਕੁੱਕਰ 'ਚ। ਅੱਛਾ, ਹੁਣ ਇਹ ਜਿਹੜੀ ਮਿਕਸ ਹੋਈ ਸਬਜ਼ੀ ਹੈ, ਇਹਨੂੰ ਆਪਾਂ ਕੁੱਕਰ 'ਚ ਪਾਵਾਂਗੇ। ਹਾਂਜੀ।
ਕੁੱਕਰ 'ਚ ਪਾ ਕੇ ਫਿਰ ਇਹਦੀ ਸੀਟੀ ਲਵਾ ਕੇ ਦੋ, ਸਾਡੀ ਸਬਜ਼ੀ ਤਿਆਰ ਹੋ ਜਾਏਗੀ।
ਅੱਛਾ ਅੱਛਾ, ਦੋ ਸੀਟੀਆਂ ਲਵਾਉਣੀਆਂ।
ਹਾਂਜੀ,
ਵਿੱਚ ਪਾਣੀ ਪਾਉਣ ਦੀ ਵੀ ਲੋੜ ਹੈਗੀ ਹੈ?
ਥੋੜ੍ਹਾ ਜਿਹਾ ਪਾਣੀ ਲਾਵਾਂਗੇ।
ਅੱਛਾ।
ਪਾਣੀ ਤਾਂ ਲਾਣਾ ਵੀ ਥੱਲੇ ਨਾ ਲੱਗੇ ਸਬਜ਼ੀ।
ਅੱਛਾ ਜੀ।
ਅਸੀਂ ਇਹਨੂੰ ਹਿਲਾਵਾਂਗੇ ਥੋੜ੍ਹਾ।
ਅੱਛਾ ਜੀ।
ਹੁਣ ਇਹਦੇ 'ਚ ਪਾਵਾਂਗੇ ਹਰਿਆ ਧਨੀਆ ਜੋ ਕੱਟਿਆ ਆ।
ਅੱਛਾ ਜੀ।
ਕਸਤੂਰੀ ਮੇਥੀ।
ਅੱਛਾ ਜੀ।
ਹੁਣ ਇਹਨੂੰ ਹਿਲਾ ਕੇ
ਬੇਸਿਕਲੀ ਇਹ ਸਾਰਾ ਜਿਹੜਾ ਤੜਕਾ ਤਿਆਰ ਕੀਤਾ ਸਬਜ਼ੀ ਪਾ ਕੇ, ਵਿੱਚ ਆਪਾਂ ਕਸੂਰੀ ਮੇਥੀ ਪਾਈ ਹੈ ਅਤੇ ਧਨੀਆ ਵਾਸਤੇ ਤਾਂ ਇਹ ਖੁਸ਼ਬੂ ਵਧੀਆ ਆਵੇ।
ਹਾਂ। ਲਓ ਸਾਡੀ ਸਬਜ਼ੀ।
ਮਤਲਬ ਇਹ ਕੁੱਕਰ ਦੇ ਵਿੱਚ ਆਪਾਂ ਪਾ ਤਾ ਹੁਣ।
ਹਾਂ, ਕੁੱਕਰ 'ਚ ਦੋ ਸੀਟੀਆਂ ਲਾ ਕੇ ਤਿਆਰ ਹੋ ਜਾਏਗੀ ਸਬਜ਼ੀ।
ਅੱਛਾ, ਮਤਲਬ ਹੁਣ ਬਸ ਸੀਟੀਆਂ ਆਉਣ ਦੀ ਦੇਰ ਆ।
ਹਾਂਜੀ।
ਮਿਨੀਮਮ ਦੋ ਸੀਟੀਆਂ ਲਵਾਉਣੀਆਂ, ਬਾਕੀ ਆਪਾਂ ਚੈੱਕ ਕਰਾਂਗੇ ਕਿ ਉਹ ਆਲੂ ਵਗੈਰਾ ਗਲ ਗਏ ਦੋ ਸੀਟੀਆਂ ਤੋਂ ਬਾਅਦ। ਅਗਰ ਇਨ ਕੇਸ ਨਾ ਗਲੇ ਤਾਂ ਇੱਕ ਸੀਟੀ ਹੋਰ ਆਪਾਂ ਐਕਸਟਰਾ ਲਵਾ ਸਕਦੇ। ਅਤੇ ਇਹ ਸਾਡੀ ਹੁਣ ਸੀਟੀਆਂ ਦੋ ਆ ਚੁੱਕੀਆਂ, ਹੈ ਨਾ ਜੀ?
ਹਾਂਜੀ।
ਅਤੇ ਖੋਲੀਏ ਫਿਰ, ਖੋਲ੍ਹ ਕੇ ਦੇਖੀਏ ਸਬਜ਼ੀ ਕਿੱਦਾਂ ਦੀ ਬਣੀ ਹੈ।
ਹਾਂ, ਖੋਲ੍ਹ ਖੋਲ੍ਹ। ਆਹ ਕੁੱਕਰ ਖੋਲ੍ਹਦੇ ਹਾਂ। ਆਹ ਸਾਡੀ ਮਿਕਸ ਸਬਜ਼ੀ ਡਿਸ਼ ਤਿਆਰ ਹੋ ਗਈ ਹੈ।
ਅੱਛਾ ਜੀ।
ਆਹ ਵਧੀਆ। ਇਹਨੂੰ ਹੁਣ ਅਸੀਂ ਪਲੇਟ 'ਚ ਪਾਈਏ। ਲਓ ਜੀ, ਛਕੋ।
ਠੀਕ ਹੈ, ਅਤੇ ਸਾਡੀ ਇਹ ਮਿਕਸ ਵੈਜ ਜਿਹੜੀ ਹੈਗੀ ਹੈ, ਆਲੂ ਮਟਰ ਪਨੀਰ ਅਤੇ ਗੋਭੀ, ਇਹ ਬਣ ਕੇ ਤਿਆਰ ਹੈ ਵਿਦ ਰੋਟੀ ਦੇ ਨਾਲ ਤੁਸੀਂ ਅਤੇ ਨਾਲ ਵਿਦ ਸਲਾਦ ਹੈਗੀ ਹੈ, ਇਹਨਾਂ ਤੁਸੀਂ ਖਾ ਸਕਦੇ ਹੋ। ਅਤੇ ਅੱਜ ਲਈ ਇੰਨਾ ਹੀ, ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਓਕੇ ਗੁਰੂ ਜੀ, ਬਾਏ ਬਾਏ।
ਓਕੇ ਜੀ, Bye bye.